ਮੈਂ ਵੀ ਤੈਨੂੰ ਕਿਹਾ ਵੀ ਕੱਲ ਨੂੰ ਮਿਲਾਂਗੇ, ਕੱਲ ਨੂੰ ਮੈਂ ਡਿਊਟੀ ਤੇ ਆਉਣਾ ਨਾ, ਤੇ ਉੱਥੇ ਆਪਾਂ ਮਿਲਾਂਗੇ, ਠੀਕ ਹੈ ਨਾ? ਸਮਝਿਆ ਕਰ ਮੇਰੀ ਮਜਬੂਰੀ, ਤੂੰ ਮੇਰੀ ਮਜਬੂਰੀ ਹੈ।
ਇਹ ਕੀ ਹੋ ਰਿਹਾ?
ਕੀ ਹੋਇਆ ਇਹ?
ਆ ਮੈਨੂੰ ਫੋਨ ਫੜਾਓ, ਕਿੰਦਾ ਫੋਨ? ਮੈਨੂੰ ਫੋਨ ਫੜਾਓ, ਕਿੰਦਾ? ਚੈੱਕ ਕਰੋ।
ਕੀ ਹੋਇਆ ਯਾਰ?
ਮੈਨੂੰ ਫੋਨ ਚੈੱਕ ਕਰੋ।
ਦੋ ਫੋਨ।
ਯਾਰ ਮੈਂ ਉਹ ਯੂਟਿਊਬਰ ਕਿਸੇ ਦਾ ਫੋਨ ਆਇਆ ਸਾਨੂੰ, ਮੈਂ ਫੋਨ ਕਰਨ ਦਿਆ।
ਮੈਨੂੰ ਵੇਖਣ ਤਾਂ ਦਿਓ, ਮੈਨੂੰ ਵੇਖਣ।
ਨਹੀਂ
ਮਿਲਣਾ ਕਿਹਨੂੰ ਹੈ? ਨਹੀਂ, ਇੱਧਰ ਵੇਖਿਆ ਜਰਾ, ਮਿਲਣਾ ਕਿਹਨੂੰ ਹੈ? ਵੇਖ ਲਓ ਮੰਮਾ।
ਨਹੀਂ ਦੇਣਾ ਮੈਨੂੰ ਮੋਬਾਈਲ, ਨਹੀਂ ਦੇਣਾ ਮੈਨੂੰ ਮੋਬਾਈਲ।
ਫੋਨ ਦੇ ਵਿੱਚ ਕੀ ਯਾਰ, ਮੇਰੇ ਮੇਰੇ ਫੋਨ 'ਚ ਮੈਂ ਉਹ ਕਿਸੇ ਦਾ ਫੋਨ ਆਇਆ ਸੀ, ਉਹਦੇ ਨਾਲ ਗੱਲਾਂ ਕਰਨ ਡਿਆ।
ਹਾਂ, ਤੇ ਮੈਨੂੰ ਤਾਂ ਪਤਾ ਚੱਲਣਾ ਵੀ ਕਿੰਨਾ ਫੋਨ ਆਇਆ ਸੀ।
ਕਿਸੇ ਦਾ ਨਹੀਂ ਫੋਨ ਆਇਆ, ਕਹਿ ਦੇਖ ਲੈ ਕਿਸੇ ਦਾ ਫੋਨ ਆਇਆ ਨਹੀਂ।
ਨਹੀਂ, ਫਿਰ ਪਾਪਾ ਮਿਲਣਾ ਕਿਹਨੂੰ ਹੈ ਤੁਸੀਂ?
ਤੁਸੀਂ ਕੀਤਾ ਹੋਣਾ ਉਹਦੇ ਕੋਲ, ਪੱਕੀ ਗੱਲ। ਜਾਂ ਤਾਂ ਮੈਨੂੰ ਮੋਬਾਈਲ ਦੇ ਦਿਓ ਤੇ ਜਾਂ ਫਿਰ ਆਪਦਾ ਘਰ ਸੰਭਾਲ ਮੈਂ ਚੱਲੀ।